ਆਹ ਜਿਹੜੇ ਵੱਡੇ ਟੱਕ 50-55 ਕਿੱਲਿਆਂ ਵਾਲੇ ਦੀ ਬੋਲੀ ਹੋਣ ਜਾ ਰਹੀ ਆ, ਨਿਰਮਲ ਡੇਰਾ ਸ਼੍ਰੀ ਮਾਨ 108 ਸੰਤ ਬਾਬਾ ਸਰੂਪ ਸਿੰਘ ਜੀ ਗੋਲੇਵਾਲਾ। ਇਹਦਾ 70,000 ਰੇਟ ਰੱਖਿਆ ਗਿਆ, 5000 ਦੀ ਪਰਚੀ ਪਾਉਣੀ ਆ, ਇੱਕ ਬੰਦੇ ਨੂੰ ਨਿਕਲਣਾ ਵਾਹਣ, 5 ਲੱਖ ਰੁਪਈਆ ਦੇਣਾ, ਉਸ ਦਾ 1.5 ਰੁਪਈਆ ਵਿਆਜ ਬਾਬੇ ਉਹਨਾਂ ਨੂੰ ਦੇਣਗੇ ਜਿੰਨਾ ਚਿਰ ਠੇਕੇ ਚੋਂ ਐਡ ਨਹੀਂ ਹੁੰਦੇ ਪੈਸੇ ਪਹਿਲਾਂ। ਹੁਣ ਇਹ ਬੋਲੀ ਸ਼ੁਰੂ ਹੋ ਜਾ ਰਹੀ ਆ ਇਹ ਵੱਡੇ ਟੱਕ ਦੀ। ਪਿਛਲੀ ਵਾਰ ਇਹ ਵਾਹਣ ਬੋਲੀ ਤੇ 77,000 ਰੁਪਈਏ ਨੂੰ ਲੱਗਿਆ ਸੀਗਾ ਕਿੱਲੇ ਦੇ ਹਿਸਾਬ ਨਾਲ, ਐਤਕੀਂ 7000 ਰੁਪਈਆ ਘਟਾ ਕੇ 70,000 ਦੇ ਹਿਸਾਬ ਨਾਲ ਪਰਚੀ ਸਿਸਟਮ ਕੀਤਾ।
ਅੱਜ ਪਰਚੀ ਲਾਟਰੀ ਦੇ ਹਿਸਾਬ ਨਾਲ ਠੇਕੇ ਤੇ ਦੇਣੀ ਹੈ। 5000 ਰੁਪਏ ਪਰਚੀ ਦਾ ਰੱਖਿਆ ਗਿਆ, ਜੋ ਕਿ ਕਿਸੇ ਨੂੰ ਵੀ ਵਾਪਸ ਨਹੀਂ ਕੀਤਾ ਜਾਵੇਗਾ। ਜਿਸ ਦੀ ਪਰਚੀ ਨਿਕਲਦੀ ਹੈ, ਉਸ ਤੋਂ 5 ਲੱਖ ਰੁਪਏ ਬਿਆਨਾ ਜਮ੍ਹਾਂ ਕਰਾ ਕੇ ਠੇਕਾ ਪੱਕਾ ਕੀਤਾ ਜਾਵੇਗਾ। ਉਕਤ ਦਿੱਤਾ ਜਾਵੇਗਾ 1.5 ਰੁਪਏ ਸੈਂਕੜੇ ਦੇ ਹਿਸਾਬ ਨਾਲ।
ਰੱਖਾਂਗੇ ਆਪਾਂ ਇਹ।
ਇੱਕ ਬੋਰ ਕਰਕੇ ਦਿੱਤਾ ਜਾਵੇਗਾ, ਉਤਲਾ ਬੋਰ। ਮੋਟਰਾਂ ਚੱਲਦੀਆਂ ਲੈਣੀਆਂ, ਚੱਲਦੀਆਂ ਦੇਣੀਆਂ। ਪਹਿਲੀ ਕਿਸ਼ਤ ਝੋਨੇ ਦੀ ਪਨੀਰੀ ਬੀਜਣ ਤੋਂ ਪਹਿਲਾਂ ਲੈਣੀ ਹੈ ਤੇ ਦੂਜੀ ਕਿਸ਼ਤ ਕਣਕ ਬੀਜਣ ਤੋਂ ਪਹਿਲਾਂ ਲੈਣੀ ਹੈ। ਪਿਛਲੇ ਠੇਕੇ ਵਾਲਾ ਤੂੜੀ ਲਿਪਣ ਤੋਂ ਬਾਅਦ ਅਗਲੇ ਠੇਕੇ ਵਾਲੇ ਨੂੰ ਉਹਦਾ ਠੇਕਾ ਦੇਵੇਗਾ, ਜਿੰਨਾ ਉਹ ਤੂੜੀ ਦਾ ਥਾਂ ਹੋਏਗਾ, ਤੇ ਜ਼ਮੀਨ ਸਾਫ਼ ਕਰਕੇ ਦੇਵੇਗਾ। ਠੀਕ ਹੈ ਜੀ। ਪਿੰਡ ਦਾ ਬੰਦਾ ਹੀ ਜ਼ਮੀਨ ਠੇਕੇ ਤੇ ਲੈ ਸਕਦਾ। ਕਿਸੇ ਦੇ ਨਾਲ ਬਾਅਦ ਵਿੱਚ ਠੇਕੇਦਾਰ ਰੱਖਣਾ ਤਾਂ ਉਹੋ ਠੇਕਾ ਲਿਆ ਜਾਊਗਾ ਜਿਹਦੇ ਠੇਕਾ ਮਤਲਬ 70,000 ਰੁਪਈਆ, ਵੱਧ ਨਹੀਂ ਲਿਆ ਜਾਊਗਾ। ਵੀ ਕੋਈ ਕਹੇ ਮੈਂ ਤੈਨੂੰ 72,000 ਤੇ ਲਾਉਣਾ, ਉਹ ਕੰਮ ਨਹੀਂ ਕੀਤਾ ਜਾਵੇਗਾ। ਤੇ ਇਹ ਸਾਰੀਆਂ ਸ਼ਰਤਾਂ ਜੀ, ਠੀਕ ਹੈ ਨਾ ਜੀ? ਚਲੋ ਬਾਬਾ ਜੀ, ਕਰੋ ਜੀ। ਚਲੋ। ਆ ਕੇ ਵੇਖ ਲਓ, ਜਿਹੜੇ ਬੰਦੇ ਨੇ ਮਾੜਾ ਜਿਹਾ ਵੇਖ ਲਓ।
ਆਪਣੀ।
ਦੇਖੋ।
ਜਗਮਨ ਬਹੁਤ ਦਾ। ਹਿਲਾ ਦਿਓ ਪਰਚੀਆਂ ਸਾਰੀਆਂ ਬਾਈ।
ਆ ਗਿਆ ਪਰਚੀ। ਆਹਦੀ ਪਰਚੀ।
ਤਾਰੀ ਤੋਂ ਲੈ ਕੇ ਮਾੜਾ ਜਿਹਾ ਸਾਈਡ ਤੇ ਹੋਏ ਜੇ ਬਾਈ। ਰਵੂ, ਸਾਈਡ ਤੇ ਹੋਈਂ ਮਾੜਾ ਜਿਹਾ। ਨਹੀਂ, ਇੱਥੇ ਨਹੀਂ ਆਉਣਾ।
ਇੱਥੇ ਠੀਕ ਆ।
ਦੂਰੋਂ ਫਿਰ ਬੰਦੇ ਘੱਟ ਆਉਂਦੇ ਨਾ।
ਇਹਨੂੰ ਕਰ ਦੇ।
ਅਰਸ਼ੇ, ਉਹ ਡਾਕਟਰ ਆਏ ਉਰੇ ਆ।
ਸਾਈਡ ਮਾਰੋ।
ਸ੍ਰੀ ਅਕਾਲ।
ਕਿਹਦੇ ਕਰਮਾਂ ਚ ਆ ਗਈ?
ਗੁਰਧਿਆਨ ਦੀ।
ਨਹੀਂ, ਪਹਿਲੀ ਪਰਚੀ ਹੈ ਤੁਹਾਡੀ।
ਚਲੋ, ਗੁਰਧਿਆਨ ਕਰਨ ਨਿਕਲਿਆ ਗੁਰਮੀਤ ਕਿਆਂ ਨੂੰ।
ਸਾਂਝਾ।
ਐ ਨਾ ਕਹਿ। ਪਰਚੀ ਪਾਈ ਹੋਣੀ ਨਾਲ ਤੂੰ।
ਗੁਰਧਿਆਨ ਨੂੰ। ਤਿੰਨ ਘਰ ਅਸੀਂ। ਸੁਖਦੇਵ।
ਅਸੀਂ ਵਿੱਚ ਸਾਰੇ।
ਸੁਖਦੇਵ ਤਿੰਨ ਘਰ।
ਤਿੰਨ ਘਰਾਂ ਦੇ।
ਚਲੋ ਫਿਰ ਤਾਂ ਵਧਾਈਆਂ ਬਈ।
ਵਧਾਈਆਂ ਤੁਹਾਨੂੰ ਬਾਈ ਤਾਰੀ।
ਤਿੰਨ ਘਰ ਆ ਗਏ। ਆ ਗਿਆ ਰਾਤ।
ਦੂਜਾ ਹੀ ਵੇਖ ਹੀ ਆਓ ਹੁਣ। ਦੂਜਾ ਕਿ ਉਧਰਲੇ ਦਾ? ਉਧਰਲੇ
ਦੂਜੇ ਵਾਹਨ ਦੀ ਰਹਿ ਗਈ, ਉਧਰਲੇ ਦੀ, ਕਾਲੇ ਤੋਲੇ ਵਾਲੇ ਦੀ।
ਬੰਦਾ ਹੀ ਜ਼ਮੀਨ ਬੀਜ ਸਕਦਾ ਉਹ
ਕਾਲੇ ਤੋਲੇ ਵਾਲੇ ਵਾਹਨ ਦੀ ਆ।
ਠੇਕਾ ਹੀ ਆ ਵੀ 10।
65,000 ਰੁਪਈਆ ਇਕੱਠਾ ਸਾਰਾ ਦੇਣਾ, ਜ਼ਮੀਨ ਵਾਹੁਣ ਲੱਗਿਆਂ ਨੇ ਠੇਕਾ।
ਸਾਢੇ ਛੇ ਕਿੱਲੇ ਜ਼ਮੀਨ ਆ। ਹਾਂ, ਲਾਓ ਬਾਬਾ ਜੀ।
ਇਹ ਵੇਖੋ ਕਿਹਦੇ ਨਾਂ ਤੇ ਨਿਕਲਦੀ ਆ। ਆ ਮੁੰਡਾ ਖੁਸ਼ ਹੋਇਆ ਬੈਠਾ, ਪਰਚੀ ਪਾਈ ਸੀਗੀ, ਆਂਹਦਾ ਨਿਕਲੀ ਨਹੀਂ।
ਨਿਕਲੀ ਨਹੀਂ।
ਨਿਕਲੀ ਨਹੀਂ।
ਤਾਂ ਖੁਸ਼।
ਸਤਿ ਸ੍ਰੀ ਅਕਾਲ।
ਜਗਮੀਤ ਸਿੰਘ ਜੰਗ ਸਿੰਘ। ਕਿਹੜਾ? ਅੱਛਾ, ਅੱਛਾ।
ਗੋਲੂ ਨੂੰ ਹੀ ਆ ਉਹ। ਨਹੀਂ ਯਾਰ, ਉਹ ਗੋਲੂ ਨਹੀਂ, ਉਹਦਾ।